ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹੁਣ ਰਾਹੁਲ ਦੇ ਦਿਲੋਂ ਦਿਮਾਗ ਵਿੱਚ ਇਹੋ ਗੱਲ ਰਹਿੰਦੀ ਸੀ ਕਿ ਉਹ ਇਹ ਸੰਸਥਾ ਨੂੰ ਕਿਵੇਂ ਚਾਲੂ ਕਰੇ। ਇਸ ਲਈ ਉਸਨੂੰ ਬਹੁਤ ਸਾਰੇ ਪੈਸੇ ਚਾਹੀਦੇ ਸਨ ਜੋ ਉਹ ਕੇਸ ਲੜਨ ਲਈ ਵਕੀਲ ਰੱਖ ਸਕੇ। ਪਰ ਇੰਨਾ ਪੈਸਾ ਉਹ ਕਿੱਥੋਂ ਲੈ ਕੇ ਆਵੇ? ਕ੍ਰਿਤਿਕਾ ਨੇ ਉਸਨੂੰ ਸਮਝਾਇਆ ਵੀ ਉਹ ਕੁਝ ਸਮਾਂ ਪ੍ਰੈਕਟਿਸ ਕਰਕੇ ਆਪਣੇ ਪਿਤਾ ਵਾਂਗ ਪੈਸੇ ਕਮਾਏ ਤੇ ਫੇਰ ਆਪਣਾ ਸੰਸਥਾ ਵਾਲਾ ਸੁਪਨਾ ਪੂਰਾ ਕਰੇ। ਪਰ ਰਾਹੁਲ ਇੰਨੇ ਸਾਲ ਇੰਤਜ਼ਾਰ ਨਹੀਂ ਸੀ ਕਰਨਾ ਚਾਹੁੰਦਾ। ਉਹ ਸ਼ਾਰਟਕੱਟ ਤਰੀਕੇ ਨਾਲ ਪੈਸੇ ਇਕੱਠੇ ਕਰਕੇ ਆਪਣਾ ਸੁਪਨਾ ਜਲਦੀ ਪੂਰਾ ਕਰਨਾ ਚਾਹੁੰਦਾ ਸੀ। ਅੱਜਕੱਲ੍ਹ ਉਸਨੇ ਘੋੜ ਸਵਾਰੀ ਵੀ ਬੰਦ ਕਰ ਦਿੱਤੀ ਸੀ, ਪਰ ਪਹਿਲਾਂ ਜਦੋਂ ਉਹ ਘੋੜ ਸਵਾਰੀ ਕਰਦਾ ਸੀ ਤਾਂ ਸ਼ਾਮ ਲਾਲ, ਜਿਸਨੂੰ ਉਹ ਸ਼ਾਮ ਅੰਕਲ ਕਹਿੰਦਾ ਹੁੰਦਾ ਸੀ, ਉਸਨੂੰ ਰੋਜ਼ ਮਿਲਦੇ ਸਨ। ਉਹਨਾਂ ਦੀ ਆਪਸ ਵਿੱਚ ਦੋਸਤੀ ਹੋ ਗਈ ਸੀ। ਰਾਹੁਲ ਸ਼ਾਮ ਅੰਕਲ ਨੂੰ ਉਸਦੇ ਚਿੱਟੇ ਵਾਲਾਂ ਕਰਕੇ ਮਖੌਲ ਕਰਦਾ ਵੀ ਤੁਹਾਡੀ ਉਮਰ ਦੇ ਹਿਸਾਬ ਨਾਲ ਵਾਲ ਜ਼ਿਆਦਾ ਚਿੱਟੇ ਨੇ। ਸ਼ਾਮ ਲਾਲ ਹੱਸ ਕੇ ਕਹਿੰਦਾ, ਮੇਰੀ ਨੌਕਰੀ ਦੀ ਜ਼ਿੰਮੇਵਾਰੀਆਂ ਨੇ ਮੈਨੂੰ ਉਮਰ ਤੋਂ ਪਹਿਲਾਂ ਬੁੱਢਾ ਕਰ ਦਿੱਤਾ। ਸ਼ਾਮ ਲਾਲ ਇੱਕ ਪ੍ਰਾਈਵੇਟ ਬੈਂਕ 'ਚ ਜਨਰਲ ਮੈਨੇਜਰ ਸਨ। ਉਹਨਾਂ ਨੇ ਰਾਹੁਲ ਨਾਲ ਬੈਂਕ ਦੀ ਗੱਲ ਸਾਂਝੀ ਕੀਤੀ। ਬੈਂਕ ਵਿੱਚ ਕੰਮ-ਕਾਜ ਸਮੇਂ ਕਰੋੜਾਂ ਰੁਪਏ ਕੈਸ਼ ਹੁੰਦੇ ਨੇ, ਪਰ ਸਿਕਿਉਰਿਟੀ ਮੈਨ ਇੱਕ ਹੀ ਹੁੰਦਾ। ਮੈਂ ਤਾਂ ਸ਼ਾਮ ਤੱਕ ਇਸ ਟੈਨਸ਼ਨ ਵਿੱਚ ਹੀ ਰਹਿੰਦਾ ਹਾਂ ਕਿ ਸਭ ਠੀਕ-ਠਾਕ ਰਹੇ। ਜਦ ਤੱਕ ਕੈਸ਼ ਵਾਪਸ ਸਟਰਾਂਗ ਰੂਮ 'ਚ ਨਹੀਂ ਪਹੁੰਚਦਾ, ਉਦੋਂ ਤੱਕ ਸਾਹ ਸੁੱਕੇ ਰਹਿੰਦੇ ਹਨ। ਰਾਹੁਲ ਨੂੰ ਸ਼ਾਮ ਅੰਕਲ ਯਾਦ ਆਏ ਤੇ ਉਹਨਾਂ ਦਾ ਬੈਂਕ। ਉਸ ਉਸਦੇ ਦਿਮਾਗ ਵਿੱਚ ਬੈਂਕ ਲੁੱਟਣ ਦਾ ਖ਼ਤਰਨਾਕ ਖ਼ਿਆਲ ਆਇਆ, ਪਰ ਇਹ ਕੰਮ ਉਹ ਇਕੱਲਾ ਨਹੀਂ ਕਰ ਸਕਦਾ ਸੀ। ਇਸ ਲਈ ਉਸਨੂੰ ਕਿਸੇ ਦੇ ਸਾਥ ਦੀ ਲੋੜ ਸੀ। ਇਸ ਕੰਮ ਵਿੱਚ ਕੋਈ ਕਰੀਬੀ ਹੀ ਉਸਦਾ ਸਾਥ ਦੇ ਸਕਦਾ ਸੀ। ਉਸਦੇ ਸਭ ਤੋਂ ਕਰੀਬੀ ਕ੍ਰਿਤਿਕਾ ਹੀ ਸੀ। ਉਸਨੇ ਕ੍ਰਿਤਿਕਾ ਨੂੰ ਆਪਣੇ ਘਰ ਬੁਲਾਇਆ, ਕਿਉਂਕਿ ਇਹ ਸਲਾਹ ਬਾਹਰ ਨਹੀਂ ਸੀ ਹੋ ਸਕਦੀ। ਦੁਪਹਿਰ ਨੂੰ ਘਰ ਵਿੱਚ ਨੌਕਰਾਂ ਤੋਂ ਸਿਵਾਏ ਕੋਈ ਨਹੀਂ ਸੀ ਹੁੰਦਾ। ਉਸਦੇ ਮੰਮੀ ਦੁਪਹਿਰ ਨੂੰ ਮੰਦਰ ਜਾਂਦੇ ਸਨ। ਰਾਹੁਲ ਨੇ ਕ੍ਰਿਤਿਕਾ ਨੂੰ ਬੈਂਕ ਲੁੱਟਣ ਆਪਣੇ ਇਰਾਦੇ ਤੋਂ ਜਾਣੂ ਕਰਵਾਇਆ। ਉਸਦੀ ਗੱਲ ਸੁਣਦੇ ਹੀ ਕ੍ਰਿਤਿਕਾ ਭੜਕ ਉੱਠੀ, ਤੂੰ ਪਾਗਲ ਐਂ? ਨਹੀਂ ਕ੍ਰਿਤਿਕਾ, ਮੈਂ ਪਾਗਲ ਨਹੀਂ, ਪਰ ਆਪਣੀ ਸੰਸਥਾ ਚਲਾਉਣ ਲਈ ਮੈਂ ਕੁਝ ਵੀ ਕਰਨ ਨੂੰ ਤਿਆਰ ਹਾਂ, ਕੁਝ ਵੀ। ਤੈਨੂੰ ਪਤਾ ਹੈ ਤੂੰ ਕੀ ਕਹਿ ਰਿਹੈਂ? ਬੈਂਕ ਲੁੱਟਣਾ ਬੱਚਿਆਂ ਦੀ ਖੇਡ ਨਹੀਂ, ਇਹ ਪ੍ਰੋਫੈਸ਼ਨਲ ਬੰਦੇ ਹੀ ਕਰ ਸਕਦੇ ਨੇ। ਮੈਨੂੰ ਤਾਂ ਸਭ ਸੋਚ ਕੇ ਹੀ ਕੁਝ ਹੋ ਰਿਹਾ। ਕ੍ਰਿਤਿਕਾ, ਮੈਨੂੰ ਤੇਰੇ ਸਾਥ ਦੀ ਲੋੜ ਹੈ। ਇਹ ਕੰਮ ਮੈਂ ਇਕੱਲਾ ਨਹੀਂ ਕਰ ਸਕਦਾ। ਰਾਹੁਲ, ਤੂੰ ਇੱਕ ਚੰਗੇ ਕੰਮ ਦੀ ਸ਼ੁਰੂਆਤ ਕਰਨੀ ਹੈ, ਪਰ ਉਹ ਤੂੰ ਗੁਨਾਹ ਕਰਕੇ ਕਰੇਂਗਾ।
ਇਹ ਗੱਲ ਠੀਕ ਨਹੀਂ। ਤੂੰ ਕੁਝ ਸਾਲ ਆਪਣੇ ਪਾਪਾ ਵਾਂਗ ਪ੍ਰੈਕਟਿਸ ਕਰ, ਪੈਸੇ ਜਮ੍ਹਾਂ ਕਰ, ਫੇਰ ਤੂੰ ਇਹ ਸੰਸਥਾ ਸ਼ੁਰੂ ਕਰਨ ਕਰ ਲਈਂ। ਨਹੀਂ ਕ੍ਰਿਤਿਕਾ, ਉਦੋਂ ਤੱਕ ਤਾਂ ਬਹੁਤ ਬੇਗੁਨਾਹ ਨੂੰ ਸਜ਼ਾ ਹੋ ਜਾਵੇਗੀ ਤੇ ਪੈਸੇ ਦੇ ਸਿਰ 'ਤੇ ਬਹੁਤ ਸਾਰੇ ਕਸੂਰਵਾਰ ਬਰੀ ਹੋ ਜਾਣਗੇ। ਨਹੀਂ, ਮੈਂ ਨਹੀਂ ਵੇਖ ਸਕਦਾ ਇਹ ਸਭ। ਤੂੰ ਚਾਹੁੰਦਾ ਕੀ ਹੈਂ? ਮੈਂ ਇਸ ਸਿਸਟਮ ਨੂੰ ਬਦਲਣਾ ਚਾਹੁੰਦਾਂ। ਮੈਂ ਚਾਹੁੰਦਾ ਹਾਂ ਹਰ ਬੰਦੇ ਨੂੰ ਇਨਸਾਫ਼ ਮਿਲੇ। ਮੈਂ ਮੇਰੇ ਪਿਤਾ ਜੀ ਤੇ ਮਹਿਰੇ ਵਰਗੇ ਵਕੀਲਾਂ ਦੇ ਪੰਜੇ 'ਚੋਂ ਕਾਨੂੰਨ ਨੂੰ ਆਜ਼ਾਦ ਕਰਵਾਉਣਾ ਚਾਹੁੰਦਾ ਹਾਂ। ਪਰ ਇਸ ਕੰਮ ਦੀ ਸ਼ੁਰੂਆਤ ਲਈ ਤੂੰ ਆਪ ਗੁਨਾਹ ਕਰਨ ਦੀ ਸੋਚ ਰਿਹੈਂ। ਇਹ ਕਿੰਨਾ ਕੁ ਸਹੀ ਹੈ? ਮੈਨੂੰ ਪਤਾ ਇਹ ਮੇਰੀ ਗਲਤੀ ਹੈ, ਪਰ ਜੇ ਮੇਰੀ ਇੱਕ ਗਲਤੀ ਕਈ ਲੋਕਾਂ ਨੂੰ ਇਨਸਾਫ਼ ਦਿਵਾ ਦੇਵੇ ਤਾਂ ਮੇਰੀ ਗਲਤੀ ਗਲਤੀ ਨਹੀਂ ਰਹੇਗੀ। ਨਹੀਂ ਰਾਹੁਲ, ਪਲੀਜ਼ ਤੂੰ ਆਪਣਾ ਇਰਾਦਾ ਬਦਲ ਦੇ। ਮੈਨੂੰ ਇਹ ਗੱਲ ਬਿਲਕੁਲ ਵੀ ਠੀਕ ਨਹੀਂ ਲੱਗਦੀ। ਪੈਸੇ ਇਕੱਠੇ ਕਰਨ ਦਾ ਇਹ ਤਰੀਕਾ ਬਿਲਕੁਲ ਗਲਤ ਹੈ। ਕ੍ਰਿਤਿਕਾ, ਇਸ ਸੰਸਥਾ ਨੂੰ ਚਲਾਉਣ ਲਈ ਮੈਨੂੰ ਬਹੁਤ ਜ਼ਿਆਦਾ ਪੈਸਿਆਂ ਦੀ ਲੋੜ ਹੈ। ਇਸ ਤੋਂ ਬਿਨਾਂ ਹੋਰ ਕੋਈ ਤਰੀਕਾ ਨਹੀਂ ਐਨੇ ਪੈਸੇ ਇਕੱਠੇ ਕਰਨ ਦਾ। ਕ੍ਰਿਤਿਕਾ, ਇਹ ਕੰਮ ਮੈਂ ਇਕੱਲਾ ਨਹੀਂ ਕਰ ਸਕਦਾ, ਇਸ ਲਈ ਮੈਨੂੰ ਤੇਰੀ ਮਦਦ ਦੀ ਲੋੜ ਹੈ। ਤੇਰਾ ਕੀ ਮਤਲਬ ਹੈ? ਮੈਂ ਵੀ ਤੇਰੇ ਨਾਲ ਬੈਂਕ ਲੁੱਟਣ ਜਾਣਾ? ਨਹੀਂ ਰਾਹੁਲ, ਮੈਂ ਤੇਰਾ ਸਾਥ ਨਹੀਂ ਦੇ ਸਕਦੀ। ਮੈਨੂੰ ਪਤਾ ਆਪਾਂ ਨੇ ਇੱਕ ਦੂਜੇ ਦਾ ਦੁੱਖ-ਸੁੱਖ 'ਚ ਸਾਥ ਦੇਣ ਦੀ ਕਸਮ ਖਾਈ ਹੈ। ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਮੈਨੂੰ ਇਹ ਬੈਂਕ ਲੁੱਟਣ ਵਾਲੀ ਗੱਲ ਚੰਗੀ ਨਹੀਂ ਲੱਗੀ। ਇਹ ਗਲਤ ਵੀ ਹੈ ਤੇ ਖ਼ਤਰਨਾਕ ਵੀ। ਵੈਸੇ ਤੇਰਾ ਪਲੈਨ ਕੀ ਹੈ? ਕਿਹੜੇ ਬੈਂਕ 'ਚ ਜਾਣਾ ਤੇ ਕਿੱਥੇ? ਸ਼ਨੀਵਾਰ ਨੂੰ ਸਿਟੀ ਬੈਂਕ 'ਚ ਜਾਣਾ ਹੈ, ਜੋ ਬਿਲਕੁਲ ਮੇਨ ਰੋਡ 'ਤੇ ਹੈ। ਤੂੰ ਬੈਂਕ ਖੁੱਲ੍ਹਦੇ ਹੀ ਬੈਂਕ 'ਚ ਪਹੁੰਚ ਜਾਣਾ। ਕੈਸ਼ੀਅਰ ਕੋਲ ਕੈਸ਼ ਅੱਧਾ ਘੰਟਾ ਬਾਅਦ 'ਚ ਆਉਂਦਾ। ਮੈਂ ਅੱਧੇ ਘੰਟੇ ਬਾਅਦ ਬੈਂਕ ਦੇ ਬਾਹਰ ਆ ਕੇ ਤੈਨੂੰ ਮਿਸ ਕਾਲ ਕਰੂੰਗਾ। ਤੂੰ ਨਕਲੀ ਬੇਹੋਸ਼ ਹੋਣ ਦੀ ਐਕਟਿੰਗ ਕਰ ਲੈਣੀ। ਸਭ ਦਾ ਧਿਆਨ ਤੇਰੇ ਵੱਲ ਹੋ ਜਾਵੇਗਾ। ਉਸੇ ਟਾਈਮ ਮੈਂ ਕੈਸ਼ੀਅਰ ਦੇ ਕੈਬਨ 'ਚ ਜਾ ਕੇ ਗਨ ਪੁਆਇੰਟ 'ਤੇ ਸਾਰਾ ਕੈਸ਼ ਬੈਗ 'ਚ ਪਾ ਕੇ ਫਰਾਰ ਹੋ ਜਾਵਾਂਗਾ। ਪਰ ਥਾਂ-ਥਾਂ ਸੀ ਸੀ ਟੀ ਵੀ ਕੈਮਰੇ ਲੱਗੇ ਹੋਣਗੇ, ਤੇਰੀ ਪਹਿਚਾਣ ਹੋ ਜਾਵੇਗੀ। ਮੈਂ ਆਪਣੇ ਮੂੰਹ 'ਤੇ ਨਕਾਬ ਪਾਵਾਂਗਾ, ਪਰ ਗੰਨ ਕਿੱਥੋਂ ਆਵੇਗੀ? ਮੈਂ ਪਾਪਾ ਵਾਲੀ ਰਿਵਾਲਵਰ ਲੈ ਆਵਾਂਗਾ। ਪਰ ਰਾਹੁਲ, ਮੈਨੂੰ ਬਹੁਤ ਡਰ ਲੱਗ ਰਿਹਾ। ਪਲੀਜ਼ ਤੂੰ ਇੱਕ ਵਾਰ ਫੇਰ ਸੋਚ ਲੈ। ਉੱਥੇ ਗੋਲੀ ਵੀ ਚੱਲ ਸਕਦੀ ਹੈ, ਤੇਰੀ ਜਾਨ ਨੂੰ ਵੀ ਖ਼ਤਰਾ ਹੋ ਸਕਦਾ। ਕ੍ਰਿਤਿਕਾ, ਉਸ ਬੈਂਕ 'ਚ ਸਿਰਫ਼ ਇੱਕ ਹੀ ਸਿਕਿਉਰਿਟੀ ਦਾ ਆਦਮੀ ਹੁੰਦਾ। ਵੈਸੇ ਵੀ ਇਹ ਬਹੁਤ ਨੇਕ ਕੰਮ ਹੈ। ਜੇ ਆਪਾਂ ਸਫਲ ਹੋ ਗਏ ਤਾਂ ਫੇਰ ਤੂੰ ਵੇਖੀਂ ਕਿਸੇ ਨਾਲ ਵੀ ਬੇਇਨਸਾਫ਼ੀ ਨਹੀਂ ਹੋਵੇਗੀ। ਸਭ ਨੂੰ ਇਨਸਾਫ਼ ਮਿਲੇਗਾ। ਕਿੰਨਾ ਸਕੂਨ ਮਿਲੇਗਾ ਜਦੋਂ ਇਹ ਸਭ ਹੋ ਗਿਆ। ਇਸ ਨੇਕ ਕੰਮ 'ਚ ਰੱਬ ਵੀ ਆਪਣੀ ਮਦਦ ਕਰੇਗਾ। ਰਾਹੁਲ ਦੀਆਂ ਗੱਲਾਂ ਸੁਣ ਕੇ ਕ੍ਰਿਤਿਕਾ ਨੂੰ ਵੀ ਹੌਸਲਾ ਮਿਲਦਾ। ਸਾਰਾ ਪ੍ਰੋਗਰਾਮ ਬਣਾ ਕੇ ਉਹ ਆਪਣੇ ਘਰ ਵਾਪਸ ਆ ਜਾਂਦੀ ਹੈ। ਸ਼ਨੀਵਾਰ 'ਚ ਅਜੇ ਦੋ ਦਿਨ ਬਾਕੀ ਸਨ। ਰਾਹੁਲ ਨੇ ਆਪਣੇ ਪਿਤਾ ਵਾਲੀ ਰਿਵਾਲਵਰ ਆਪਣੇ ਹੱਥ ਹੇਠ ਕਰ ਲਈ। ਉਸਨੇ ਇੱਕ ਵੱਡੇ ਵੱਡਾ ਬੈਗ ਵੀ ਕਾਰ 'ਚ ਦੋ ਦਿਨ ਪਹਿਲਾਂ ਹੀ ਰੱਖ ਲਿਆ। ਕ੍ਰਿਤਿਕਾ ਨੂੰ ਡਾਇਰੀ ਲਿਖਣ ਦੀ ਆਦਤ ਸੀ। ਉਹ ਹਰ ਰੋਜ਼ ਸਾਰੇ ਦਿਨ ਦੀਆਂ ਘਟਨਾਵਾਂ ਡਾਇਰੀ 'ਚ ਲਿਖ ਦਿੰਦੀ ਸੀ। ਅੱਜ ਵੀ ਉਸਨੇ ਸਭ ਕੁਝ ਲਿਖਿਆ। ਅਗਲੇ ਦਿਨ ਉਹ ਫੇਰ ਰਾਹੁਲ ਨੂੰ ਮਿਲੀ। ਉਸਨੇ ਫੇਰ ਰਾਹੁਲ ਨੂੰ ਦੁਬਾਰਾ ਸੋਚਣ ਬਾਰੇ ਕਿਹਾ। ਪਰ ਰਾਹੁਲ ਆਪਣੇ ਫੈਸਲੇ 'ਤੇ ਦ੍ਰਿੜ ਸੀ। ਉਸ ਤੋਂ ਅਗਲੇ ਦਿਨ ਉਹਨਾਂ ਦੁਬਾਰਾ ਸਾਰੀ ਯੋਜਨਾ 'ਤੇ ਗੱਲ ਕੀਤੀ। ਸ਼ੁੱਕਰਵਾਰ ਦੀ ਰਾਤ ਨੂੰ ਕ੍ਰਿਤਿਕਾ ਨੇ ਇੱਕ ਡਰਾਵਨਾ ਸੁਪਨਾ ਵੇਖਿਆ। ਸੁਪਨੇ 'ਚ ਉਸਨੇ ਰਾਹੁਲ ਦੀ ਛਾਤੀ 'ਚੋਂ ਖੂਨ ਨਿਕਲਦਾ ਵੇਖਿਆ, ਜਿਵੇਂ ਰਾਹੁਲ ਨੂੰ ਕਿਸੇ ਨੇ ਗੋਲੀ ਮਾਰੀ ਹੋਵੇ। ਉਸਦੀ ਸੁੱਤੀ ਪਈ ਦੀ ਚੀਕ ਨਿਕਲ ਗਈ। ਉਸਦੀ ਜਾਗ ਖੁੱਲ੍ਹ ਗਈ। ਉਸਨੇ ਸ਼ੁਕਰ ਕੀਤਾ ਵੀ ਇਹ ਸੁਪਨਾ ਹੀ ਸੀ। ਸਵੇਰ ਦਾ ਟਾਈਮ ਸੀ। ਉਸਨੂੰ ਵਹਿਮ ਹੋ ਗਿਆ ਕਿ ਸਵੇਰ ਦਾ ਸੁਪਨਾ ਸੱਚ ਹੀ ਨਾ ਹੋ ਜਾਵੇ। ਉਸਨੇ ਰਾਹੁਲ ਨੂੰ ਫ਼ੋਨ ਕਰਕੇ ਸੁਪਨੇ ਬਾਰੇ ਦੱਸਿਆ, ਪਰ ਰਾਹੁਲ ਨੇ ਉਸਨੂੰ ਸਮਝਾਇਆ ਵੀ ਇਹ ਇੱਕ ਸੁਪਨਾ ਹੀ ਹੈ, ਤੂੰ ਟਾਈਮ ਨਾਲ ਪਹੁੰਚ ਜਾਈਂ। ਉੱਧਰ ਰਾਹੁਲ ਨੇ ਵੀ ਪੂਰੀ ਤਿਆਰੀ ਕਰ ਲਈ ਸੀ। ਉਹ ਆਪਣੇ ਪਿਤਾ ਦਾ ਰਿਵਾਲਵਰ ਤੇ ਬੈਗ ਲੈ ਕੇ ਬੈਂਕ ਵੱਲ ਚੱਲ ਪਿਆ। ਪਰ ਬੈਂਕ ਦੇ ਬਾਹਰ ਪੁਲਿਸ ਦੀ ਭੀੜ ਸੀ। ਉਹ ਹੈਰਾਨ ਹੋ ਗਿਆ। ਉਸਨੇ ਸ਼ਾਮ ਲਾਲ ਨੂੰ ਪੁਲਿਸ ਨਾਲ ਗੱਲਾਂ ਕਰਦੇ ਵੇਖਿਆ। ਉਹ ਵੀ ਕਾਰ ਨੂੰ ਸਾਈਡ 'ਤੇ ਲਾ ਕੇ ਸ਼ਾਮ ਲਾਲ ਕੋਲ ਚਲਾ ਗਿਆ। "ਕੀ ਹੋਇਆ ਅੰਕਲ?" ਰਾਹੁਲ ਨੇ ਸ਼ਾਮ ਲਾਲ ਕੋਲ ਜਾ ਕੇ ਪੁੱਛਿਆ। "ਰਾਹੁਲ ਤੂੰ ਇੱਥੇ? ਅੱਜ ਸਾਡੇ ਬੈਂਕ 'ਚ ਡਾਕਾ ਪੈਣਾ।" ਇਹ ਕਹਿ ਕੇ ਸ਼ਾਮ ਲਾਲ ਹੱਸ ਪਿਆ। "ਡਾਕਾ ਪੈਣਾ ਮਤਲਬ?" ਰਾਹੁਲ ਬਿਲਕੁਲ ਭੋਲਾ ਬਣ ਗਿਆ। "ਅੱਜ ਸਵੇਰੇ ਮੈਨੂੰ ਕਿਸੇ ਲੇਡੀ ਦਾ ਫ਼ੋਨ ਆਇਆ ਸੀ ਕਿ ਅੱਜ ਤੁਹਾਡੇ ਬੈਂਕ ਵਿੱਚ ਡਾਕਾ ਪੈਣ ਵਾਲਾ ਹੈ। ਮੈਂ ਇਸ ਨੂੰ ਗੰਭੀਰਤਾ ਨਾਲ ਲਿਆ ਤੇ ਪੁਲਿਸ ਬੁਲਾ ਲਈ।" "ਓਹ ਅੱਛਾ।" ਇੰਨਾ ਕਰਕੇ ਰਾਹੁਲ ਵਾਪਸ ਆਪਣੀ ਕਾਰ ਵਿੱਚ ਬੈਠ ਗਿਆ। ਉਸਨੂੰ ਕ੍ਰਿਤਿਕਾ ਦੀ ਬੇਵਫ਼ਾਈ 'ਤੇ ਗੁੱਸਾ ਆ ਰਿਹਾ ਸੀ। ਉਸਨੇ ਸੁਪਨੇ ਤੋਂ ਡਰ ਕੇ ਮੇਰਾ ਸਾਰਾ ਪਲਾਨ ਫੇਲ੍ਹ ਕਰ ਦਿੱਤਾ। ਉਹ ਸਿੱਧਾ ਆਪਣੇ ਘਰ ਆ ਗਿਆ। ਰਾਹੁਲ ਦੇ ਘਰ ਆਉਣ ਤੋਂ ਪਹਿਲਾਂ ਹੀ ਕ੍ਰਿਤਿਕਾ ਉਸਦਾ ਇੰਤਜ਼ਾਰ ਕਰ ਰਹੀ ਸੀ। ਕ੍ਰਿਤਿਕਾ ਨੂੰ ਵੇਖ ਕੇ ਉਸਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ। ਉਸਨੇ ਬਿਨਾਂ ਸੋਚੇ-ਸਮਝੇ ਜੋ ਮੂੰਹ ਆਇਆ ਕ੍ਰਿਤਿਕਾ ਨੂੰ ਕਹਿ ਦਿੱਤਾ। ਕ੍ਰਿਤਿਕਾ ਨੂੰ ਬੋਲਣ ਦਾ ਮੌਕਾ।
ਤੱਕ ਨਾ ਦਿੱਤਾ। ਕ੍ਰਿਤਿਕਾ ਸਮਝਦੀ ਸੀ ਉਸਦੀ ਨਿਰਾਸ਼ਤਾ। ਉਹ ਆਪਣੇ ਮਿਸ਼ਨ 'ਚ ਫੇਲ੍ਹ ਹੋ ਗਿਆ ਸੀ, ਜਿਸ ਦਾ ਸਾਰਾ ਗੁੱਸਾ ਉਸਨੇ ਕ੍ਰਿਤਿਕਾ 'ਤੇ ਕੱਢ ਦਿੱਤਾ। ਉਸਨੇ ਕ੍ਰਿਤਿਕਾ ਨੂੰ ਆਪਣੇ ਘਰੋਂ ਜਾਣ ਲਈ ਵੀ ਕਹਿ ਦਿੱਤਾ ਤੇ ਇਹ ਵੀ ਕਹਿ ਦਿੱਤਾ ਕਿ ਇਸ ਤੋਂ ਬਾਅਦ ਮੈਂ ਕਦੇ ਵੀ ਤੇਰੀ ਸ਼ਕਲ ਨਹੀਂ ਵੇਖਣੀ। ਕ੍ਰਿਤਿਕਾ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਰਾਹੁਲ ਨੇ ਉਸਦੀ ਇੱਕ ਵੀ ਗੱਲ ਨਹੀਂ ਸੁਣੀ ਤੇ ਉਹ ਚਲੀ ਗਈ। ਰਾਹੁਲ ਬਹੁਤ ਗੁੱਸੇ ਵਿੱਚ ਸੀ। ਉਸਨੂੰ ਰਾਤ ਨੂੰ ਨੀਂਦ ਤੱਕ ਨਾ ਆਈ। ਉਹ ਵਾਰ-ਵਾਰ ਕ੍ਰਿਤਿਕਾ ਬਾਰੇ ਹੀ ਸੋਚ ਰਿਹਾ ਸੀ। ਅਗਲੇ ਦਿਨ ਸਵੇਰੇ ਉਸਨੇ ਕ੍ਰਿਤਿਕਾ ਨੂੰ ਮੈਸੇਜ ਕੀਤਾ, ਆਪਣੇ ਵਿਵਹਾਰ ਦੀ ਮਾਫ਼ੀ ਮੰਗੀ ਤੇ ਉਸਨੂੰ ਆਪਣੀ ਮਨਪਸੰਦ ਜਗ੍ਹਾ ਝੀਲ ਦੇ ਕਿਨਾਰੇ ਸ਼ਾਮ ਨੂੰ ਮਿਲਣ ਲਈ ਕਿਹਾ। ਕ੍ਰਿਤਿਕਾ ਨੇ ਮੈਸੇਜ ਦਾ ਕੋਈ ਜਵਾਬ ਨਾ ਦਿੱਤਾ, ਪਰ ਰਾਹੁਲ ਨੂੰ ਪਤਾ ਸੀ ਉਹ ਜ਼ਰੂਰ ਆਊਗੀ। ਉਹ ਦਿੱਤੇ ਸਮੇਂ 'ਤੇ ਝੀਲ ਕਿਨਾਰੇ ਪਹੁੰਚ ਗਿਆ। ਕ੍ਰਿਤਿਕਾ ਵੀ ਆ ਗਈ। ਉਸਨੇ ਉਸ ਤੋਂ ਆਪਣੇ ਵਿਵਹਾਰ ਬਾਰੇ ਮਾਫ਼ੀ ਮੰਗੀ। ਕ੍ਰਿਤਿਕਾ ਨੇ ਵੀ ਉਸਨੂੰ ਮਾਫ਼ ਕਰ ਦਿੱਤਾ। ਰਾਹੁਲ ਤੇ ਕ੍ਰਿਤਿਕਾ ਇੱਕ ਦੂਜੇ ਦੀਆਂ ਗੱਲਾਂ 'ਚ ਮਸਤ ਪਹਾੜੀ ਦੇ ਉੱਪਰ ਚੱਲੇ ਪਹਾੜੀ ਦੇ ਉੱਪਰ ਚਲੇ ਗਏ। ਹੇਠਾਂ ਝੀਲ ਸੀ। ਹਲਕਾ-ਹਲਕਾ ਮੀਂਹ ਪੈ ਰਿਹਾ ਸੀ। ਅਚਾਨਕ ਝੀਲ ਵਿੱਚ ਕੁਝ ਡਿੱਗਣ ਦੀ ਆਵਾਜ਼ ਆਈ। ਆਸ-ਪਾਸ ਸੈਰ ਕਰਦੇ ਲੋਕਾਂ ਨੇ ਝੀਲ ਵਿੱਚ ਇੱਕ ਕੁੜੀ ਨੂੰ ਡਿੱਗਦੇ ਵੇਖਿਆ। ਇਹ ਕੁੜੀ ਕ੍ਰਿਤਿਕਾ ਸੀ। ਰਾਹੁਲ ਨੇ ਵੀ ਝੀਲ ਵਿੱਚ ਛਾਲ ਮਾਰ ਦਿੱਤੀ, ਪਰ ਉਸਨੂੰ ਕ੍ਰਿਤਿਕਾ ਕਿਧਰੇ ਨਾ ਮਿਲੀ। ਕਿਨਾਰੇ 'ਤੇ ਖੜ੍ਹੇ ਕਈ ਹੋਰ ਲੋਕਾਂ ਨੇ ਵੀ ਕ੍ਰਿਤਿਕਾ ਨੂੰ ਬਚਾਉਣ ਲਈ ਝੀਲ ਵਿੱਚ ਛਾਲਾਂ ਮਾਰ ਦਿੱਤੀਆਂ, ਪਰ ਕਿਸੇ ਨੂੰ ਵੀ ਸਫਲਤਾ ਨਾ ਮਿਲੀ। ਥੋੜ੍ਹੀ ਦੇਰ ਬਾਅਦ ਕ੍ਰਿਤਿਕਾ ਦੀ ਮ੍ਰਿਤਕ ਦੇਹ ਝੀਲ ਵਿੱਚੋਂ ਬਾਹਰ ਕੱਢ ਲਈ ਗਈ। ਉਹ ਮਰ ਚੁੱਕੀ ਸੀ। ਉਸ ਦੀ ਮੌਤ 'ਤੇ ਰਾਹੁਲ ਬਹੁਤ ਰੋਇਆ। ਕ੍ਰਿਤਿਕਾ ਕ੍ਰਿਤਿਕਾ ਦੀਆਂ ਸਾਰੀਆਂ ਰਸਮਾਂ ਹੋ ਗਈਆਂ। ਕ੍ਰਿਤਿਕਾ ਦੀ ਡਾਇਰੀ ਜੋ ਉਹ ਰੋਜ਼ ਲਿਖਦੀ, ਉਸਦੀ ਦੋਸਤ ਸੋਨਮ ਦੇ ਹੱਥ ਲੱਗ ਗਈ। ਜਦੋਂ ਉਸਨੇ ਸਾਰੀ ਡਾਇਰੀ ਪੜ੍ਹੀ ਤਾਂ ਉਸਦੇ ਹੋਸ਼ ਉੱਡ ਗਏ। ਉਸਦਾ ਸ਼ੱਕ ਯਕੀਨ 'ਚ ਬਦਲ ਗਿਆ ਕਿ ਕ੍ਰਿਤਿਕਾ ਦੀ ਮੌਤ ਇੱਕ ਹਾਦਸਾ ਨਹੀਂ, ਸਗੋਂ ਰਾਹੁਲ ਦੁਆਰਾ ਕੀਤਾ ਕਤਲ ਹੈ। ਉਸਨੇ ਉਹ ਡਾਇਰੀ ਮਹਿਰਾ ਵਕੀਲ ਦੇ ਹਵਾਲੇ ਕਰ ਦਿੱਤੀ। ਮਹਿਰੇ ਨੇ ਕੋਰਟ ਵਿੱਚ ਸੂਓ ਮੋਟੋ ਦੀ ਐਪਲੀਕੇਸ਼ਨ ਲਾ ਕੇ ਰਾਹੁਲ 'ਤੇ ਕਤਲ ਦਾ ਮੁਕੱਦਮਾ ਦਰਜ ਕਰਨ ਦੀ ਸਿਫ਼ਾਰਸ਼ ਕੀਤੀ। ਕੋਰਟ ਦੇ ਹੁਕਮਾਂ ਤੋਂ ਬਾਅਦ ਪੁਲਿਸ ਨੇ ਰਾਹੁਲ ਦੇ ਖ਼ਿਲਾਫ਼ ਕ੍ਰਿਤਿਕਾ ਦੇ ਕਤਲ ਦਾ ਮੁਕੱਦਮਾ ਦਰਜ ਕਰ ਲਿਆ। ਹੁਣ ਇਹ ਕਤਲ ਦਾ ਕੇਸ ਅਦਾਲਤ 'ਚ ਸੀ। ਕ੍ਰਿਤਿਕਾ ਵੱਲੋਂ ਮਹਿਰਾ ਵਕੀਲ ਸੀ ਤੇ ਰਾਹੁਲ ਨੇ ਆਪਣਾ ਕੇਸ ਆਪ ਲੜਨ ਦੀ ਕੋਰਟ ਤੋਂ ਆਗਿਆ ਲੈ ਲਈ ਸੀ।
ਮਹਿਰਾ ਦੇ ਸਾਹਮਣੇ ਫਿਰ ਰਾਹੁਲ ਸੀ। ਮਹਿਰੇ ਨੇ ਕੋਰਟ 'ਚ ਦਲੀਲ ਦਿੱਤੀ ਜੋ ਕ੍ਰਿਤਿਕਾ ਦੀ ਡਾਇਰੀ 'ਤੇ ਆਧਾਰਿਤ ਸੀ। ਰਾਹੁਲ ਤੇ ਕ੍ਰਿਤਿਕਾ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸਨ। ਉਹਨਾਂ ਨੇ ਕਸਮ ਖਾਈ ਸੀ ਕਿ ਸਾਡੇ ਪਿਆਰ 'ਚ ਬੇਵਫ਼ਾਈ ਦੀ ਸਜ਼ਾ ਮੌਤ ਹੈ। ਮਹਿਰੇ ਨੇ ਅੱਗੇ ਕਿਹਾ ਵੀ ਕ੍ਰਿਤਿਕਾ ਦੀ ਡਾਇਰੀ ਮੁਤਾਬਕ ਰਾਹੁਲ ਕੋਈ ਬਹੁਤ ਵੱਡਾ ਗੁਨਾਹ ਕਰਨ ਜਾ ਰਿਹਾ ਸੀ, ਜਿਸ ਵਿੱਚ ਉਹ ਕ੍ਰਿਤਿਕਾ ਦਾ ਸਾਥ ਮੰਗ ਰਿਹਾ ਸੀ। ਪਹਿਲਾਂ ਕ੍ਰਿਤਿਕਾ ਨੇ ਸਾਥ ਨਾ ਦੇਣ ਦਾ ਮਨ ਬਣਾਇਆ, ਪਰ ਬਾਅਦ 'ਚ ਉਹ ਸਾਥ ਦੇਣ ਲਈ ਤਿਆਰ ਹੋ ਗਈ। ਪਰ ਰਾਹੁਲ ਆਪਣੇ ਮਿਸ਼ਨ 'ਚ ਕਾਮਯਾਬ ਨਹੀਂ ਹੋ ਸਕਿਆ। ਰਾਹੁਲ ਨੂੰ ਇਹ ਮਹਿਸੂਸ ਹੋਇਆ ਕਿ ਕ੍ਰਿਤਿਕਾ ਨੇ ਉਸ ਨਾਲ ਬੇਵਫ਼ਾਈ ਕੀਤੀ ਹੈ। ਇਸ ਮਿਸ਼ਨ ਨੂੰ ਫੇਲ ਕਰਨ ਲਈ ਕ੍ਰਿਤਿਕਾ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਆਪਣਾ ਪੱਖ ਪਰਖਣ ਲਈ ਕ੍ਰਿਤਿਕਾ ਉਸਦੇ ਘਰ ਗਈ। ਪਰ ਉਸਨੇ ਉਸਨੂੰ ਘਰੋਂ ਕੱਢ ਦਿੱਤਾ। ਇਹ ਸਭ ਕੁਝ ਕ੍ਰਿਤਿਕਾ ਦੀ ਡਾਇਰੀ 'ਚ ਦਰਜ ਹੈ। ਅਗਲੇ ਦਿਨ ਰਾਹੁਲ ਨੇ ਕ੍ਰਿਤਿਕਾ ਨੂੰ ਝੀਲ 'ਤੇ ਬੁਲਾਇਆ, ਜਿੱਥੇ ਉਹ ਅਕਸਰ ਮਿਲਦੇ ਸਨ। ਕ੍ਰਿਤਿਕਾ ਨੇ ਡਾਇਰੀ 'ਚ ਲਿਖਿਆ ਕਿ ਉਹ ਉਸਨੂੰ ਮਿਲਣ ਜਾ ਰਹੀ ਹੈ, ਪਰ ਉੱਥੇ ਜਾ ਕੇ ਉਹ ਵਾਪਸ ਨਹੀਂ ਆਈ, ਉਸਦੀ ਲਾਸ਼ ਹੀ ਵਾਪਸ ਆਈ। ਮਹਿਰੇ ਦੀਆਂ ਦਲੀਲਾਂ ਦੇ ਖ਼ਿਲਾਫ਼ ਰਾਹੁਲ ਨੇ ਕਿਹਾ, ਪਰ ਇਹ ਕਿੱਥੇ ਲਿਖਿਆ ਕਿ ਮੈਂ ਕ੍ਰਿਤਿਕਾ ਨੂੰ ਪਹਾੜ ਤੋਂ ਥੱਲੇ ਝੀਲ ਵਿੱਚ ਸੁੱਟਿਆ ਹੈ? ਇਸ ਗੱਲ ਦਾ ਕੋਈ ਗਵਾਹ ਹੈ ਤਾਂ ਦੱਸੋ, ਐਵੇਂ ਅਦਾਲਤ ਦਾ ਸਮਾਂ ਨਸ਼ਟ ਨਾ ਕਰੋ। ਜੱਜ ਨੇ ਵੀ ਮਹਿਰੇ ਨੂੰ ਇਹੋ ਗੱਲ ਕਹੀ ਵੀ ਜੇ ਕੋਈ ਸਬੂਤ ਹੈ ਤਾਂ ਦੱਸੋ, ਜੋ ਇਹ ਸਾਬਤ ਕਰੇ ਵੀ ਰਾਹੁਲ ਨੇ ਹੀ ਕ੍ਰਿਤਿਕਾ ਨੂੰ ਝੀਲ ਵਿੱਚ ਸੁੱਟਿਆ ਹੈ। ਪਰ ਮਹਿਰੇ ਨੇ ਦਲੀਲ ਦਿੱਤੀ, ਉਸ ਵਕਤ ਦਾ ਗਵਾਹ ਭਾਵੇਂ ਨਹੀਂ, ਪਰ ਡਾਇਰੀ ਦਾ ਲਿਖੀਆਂ ਲਿਖਿਆ ਇੱਕ-ਇੱਕ ਲਫ਼ਜ਼ ਇਹ ਕਹਿ ਰਿਹਾ ਕਿ ਰਾਹੁਲ ਨੇ ਹੀ ਕ੍ਰਿਤਿਕਾ ਨੂੰ ਪਹਾੜੀ ਤੋਂ ਥੱਲੇ ਸੁੱਟਿਆ ਹੈ। ਇਸ ਨੂੰ ਸਾਬਤ ਕਰਨ ਲਈ ਮਹਿਰੇ ਕੋਲ ਕੋਈ ਸਬੂਤ ਨਹੀਂ ਸੀ। ਕੋਈ ਸਬੂਤ ਨਾ ਹੋਣ ਕਰਕੇ ਜੱਜ ਨੇ ਰਾਹੁਲ ਨੂੰ ਬਾਇੱਜ਼ਤ ਬਰੀ ਕਰ ਦਿੱਤਾ। ਜਿਸ ਦਿਨ ਇਹ ਫੈਸਲਾ ਸੁਣਾਇਆ ਸੀ, ਉਸ ਦਿਨ ਸੋਨਮ ਵੀ ਕੋਰਟ 'ਚ ਹਾਜ਼ਰ ਸੀ। ਰਾਹੁਲ ਦੇ ਬਰੀ ਹੋਣ 'ਤੇ ਉਹ ਬਹੁਤ ਨਿਰਾਸ਼ ਸੀ। ਰਾਹੁਲ ਨੇ ਉਸ ਨਾਲ ਗੱਲ ਕਰਨ ਦੀ ਇੱਛਾ ਜ਼ਾਹਰ ਕੀਤੀ। ਉਹ ਦੋਨੋਂ ਕੋਰਟ ਦੀ ਕੰਟੀਨ 'ਚ ਆ ਗਏ। ਸੋਨਮ ਨੇ ਆਉਂਦੇ ਹੀ ਰਾਹੁਲ ਨੂੰ ਕਿਹਾ, ਮੈਨੂੰ ਪਤਾ ਤੂੰ ਹੀ ਕ੍ਰਿਤਿਕਾ ਦਾ ਕਾਤਲ ਹੈ, ਕਿਉਂਕਿ ਜਦੋਂ ਤੂੰ ਬੈਂਕ ਲੁੱਟਣ ਦੀ ਸਕੀਮ ਬਣਾਈ ਸੀ, ਇਸ ਬਾਰੇ ਕ੍ਰਿਤਿਕਾ ਨੇ ਮੇਰੇ ਨਾਲ ਗੱਲ ਕੀਤੀ। ਉਸਨੇ ਮੈਨੂੰ ਇਹ ਵੀ ਦੱਸਿਆ ਸੀ ਕਿ ਉਹ ਤੇਰਾ ਸਾਥ ਦੇਵੇਗੀ। ਉਸਨੇ ਸੁਪਨੇ ਵਾਲੀ ਗੱਲ ਵੀ ਮੇਰੇ ਨਾਲ ਸਾਂਝੀ ਕੀਤੀ। ਉਸਨੇ ਇਹ ਵੀ ਕਿਹਾ, ਪਤਾ ਨਹੀਂ ਮੇਰਾ ਕੀ ਬਣੂਗਾ, ਪਰ ਰਾਹੁਲ ਦੇ ਪਿਆਰ ਦੀ ਖਾਤਰ ਮੈਂ ਸਭ ਕੁਝ ਕਰੂੰਗੀ। ਪਰ ਇਹ ਝੂਠ ਸੀ। ਉਸਨੇ ਮੇਰਾ ਸਾਥ ਨਹੀਂ ਦਿੱਤਾ। ਉਸਨੇ ਬੈਂਕ ਮੈਨੇਜਰ ਨੂੰ ਫੋਨ ਕਰਕੇ ਪਹਿਲਾਂ ਹੀ ਦੱਸ ਦਿੱਤਾ ਵੀ ਅੱਜ ਬੈਂਕ 'ਚ ਡਾਕਾ ਪੈਣ ਵਾਲਾ, ਤੇ ਮੇਰੀ ਕਮਿਸ਼ਨ ਫੇਲ੍ਹ ਹੋ ਗਈ ਸੀ। ਤੇ ਤੂੰ ਉਸਨੂੰ ਦੋਸ਼ੀ ਮੰਨ ਕੇ ਉਸਦਾ ਕਾਤਲ ਇਸ ਤਰ੍ਹਾਂ ਕੀਤਾ ਕਿ ਉਹ ਇੱਕ ਹਾਦਸਾ ਲੱਗੇ। ਹਾਂ, ਇਹ ਸੱਚ ਹੈ, ਸਾਡੇ ਪਿਆਰ 'ਚ ਬੇਵਫ਼ਾਈ ਦੀ ਸਜ਼ਾ ਮੌਤ ਸੀ। ਮੈਂ ਚਾਹੁੰਦਾ ਹਾਂ ਤਾਂ ਉਸਨੂੰ ਗੋਲੀ ਵੀ ਮਾਰ ਸਕਦਾ ਸੀ, ਪਰ ਮੈਂ ਉਸਨੂੰ ਇੱਜ਼ਤ ਦੀ ਮੌਤ ਦੇਣਾ ਚਾਹੁੰਦਾ ਸੀ ਤੇ ਆਪ ਬਚਣਾ ਚਾਹੁੰਦਾ ਸੀ, ਜਿਸ ਵਿੱਚ ਮੈਂ ਕਾਮਯਾਬ ਹੋ ਗਿਆ। ਰਾਹੁਲ ਨੇ ਸੋਨਮ ਨੂੰ ਸਭ ਸੱਚ ਦੱਸ ਦਿੱਤਾ। ਪਰ ਤੈਨੂੰ ਇਹ ਨਹੀਂ ਪਤਾ ਕਿ ਬੈਂਕ 'ਚ ਫੋਨ ਕ੍ਰਿਤਿਕਾ ਨੇ ਨਹੀਂ ਮੈਂ ਕੀਤਾ ਸੀ, ਤੂੰ ਕੀਤਾ। ਪਰ ਕਿਉਂ? ਮੈਂ ਵੀ ਕ੍ਰਿਤਿਕਾ ਨੂੰ ਬਹੁਤ ਪਿਆਰ ਕਰਦੀ ਸੀ। ਉਹ ਇੱਕ ਬਹੁਤ ਚੰਗੀ ਕੁੜੀ ਸੀ। ਮੈਂ ਨਹੀਂ ਸੀ ਚਾਹੁੰਦੀ ਕਿ ਉਸਨੂੰ ਕੁਝ ਹੋ ਜਾਵੇ ਜਾਂ ਉਸਦੀ ਇੱਜ਼ਤ 'ਤੇ ਕੋਈ ਦਾਗ ਲੱਗੇ। ਇਹ ਨਹੀਂ ਹੋ ਸਕਦਾ। ਰਾਹੁਲ ਤੜਫ ਰਿਹਾ ਸੀ। ਤੇਰੇ ਕੀਤੇ ਦੀ ਇਹੋ ਸਜ਼ਾ ਹੈ। ਹੁਣ ਤੂੰ ਪੂਰੀ ਜ਼ਿੰਦਗੀ ਇਸ ਤੋਂ ਮੋਕਸ਼ ਨਹੀਂ ਪਾ ਸਕੇਂਗਾ। ਜਦੋਂ ਤੱਕ ਜਿਉਂਦਾ ਰਹੇਂਗਾ, ਇਹੋ ਗੱਲ ਤੇਰੇ ਜ਼ਿਹਨ 'ਚ ਘੁੰਮੇਗੀ। ਤੇਰੀ ਇਹੋ ਸਜ਼ਾ ਹੈ। ਇਹ ਕਹਿ ਕੇ ਸੋਨਮ ਚਲੀ ਗਈ ਤਾਂ ਰਾਹੁਲ ਤੋਂ ਉੱਥੇ ਤੁਰਿਆ ਵੀ ਨਹੀਂ ਜਾ ਰਿਹਾ ਸੀ। ਉਸ ਦਿਨ ਤੋਂ ਬਾਅਦ ਰਾਹੁਲ ਦੀ ਜ਼ਿੰਦਗੀ ਬਦਲ ਗਈ। ਉਹ ਪਾਗਲਾਂ ਵਾਂਗ ਘੁੰਮਦਾ ਰਹਿੰਦਾ, ਨਾ ਖਾਣ ਦੀ ਹੋਸ਼, ਨਾ ਪਾਉਣ ਦੀ। ਉਸਨੇ ਸੇਵ ਵੀ ਨਹੀਂ ਕੀਤੀ। ਉਸਦੀ ਇਹ ਹਾਲਤ ਵੇਖ ਕੇ ਉਸਦੇ ਪਿਤਾ ਨੇ ਉਸਦੀ ਸੰਸਥਾ ਨੂੰ ਪੈਸੇ ਦੇਣ ਦਾ ਫੈਸਲਾ ਕਰ ਲਿਆ। ਉਸਦੇ ਪਿਤਾ ਨੇ ਉਸਨੂੰ ਕਿਹਾ, ਤੈਨੂੰ ਜਿੰਨਾ ਪੈਸਾ ਚਾਹੀਦਾ ਦੱਸ, ਮੈਂ ਦੇਵਾਂਗਾ। ਤੂੰ ਆਪਣੀ ਸੰਸਥਾ ਦਾ ਕੰਮ ਸ਼ੁਰੂ ਕਰ। ਪਰ ਰਾਹੁਲ ਨੂੰ ਫੋਨ ਵਾਲੀ ਸੰਸਥਾ ਵਿੱਚ ਵੀ ਕੋਈ ਦਿਲਚਸਪੀ ਨਹੀਂ ਸੀ। ਉਹ ਸਾਰਾ ਦਿਨ ਉਸ ਝੀਲ ਦੇ ਕਿਨਾਰੇ ਘੁੰਮਦਾ ਰਹਿੰਦਾ। ਉਹ
ਕ੍ਰਿਤਿਕਾ ਤੋਂ ਵਾਰ-ਵਾਰ ਮਾਫ਼ੀ ਮੰਗਦਾ। ਇੱਕ ਦਿਨ ਉਹ ਘੁੰਮਦਾ-ਘੁੰਮਦਾ ਉਸੇ ਪਹਾੜੀ 'ਤੇ ਪਹੁੰਚ ਗਿਆ, ਜਿੱਥੇ ਉਹ ਤੇ ਕ੍ਰਿਤਿਕਾ ਆਖ਼ਰੀ ਵਾਰ ਪਹੁੰਚ ਗਏ ਸਨ। ਉਸਨੇ ਆਪਣੀ ਜੀਨ ਦੀਆਂ ਜੇਬਾਂ 'ਚ ਬਹੁਤ ਸਾਰੇ ਪੱਥਰ ਭਰ ਲਏ। ਉਸਨੇ ਜੀਨ ਦੇ ਵਿੱਚ ਆਪਣੀਆਂ ਲੱਤਾਂ ਦੇ ਆਸ-ਪਾਸ ਵੀ ਬਹੁਤ ਸਾਰੇ ਪੱਥਰ ਪਾ ਲਏ। ਉਸਨੇ ਆਪਣੀ ਜੈਕਟ ਦੀਆਂ ਜੇਬਾਂ ਵੀ ਪੱਥਰਾਂ ਨਾਲ ਭਰ ਲਈਆਂ ਤੇ ਉਸਨੇ ਵੀ ਉਸੇ ਪਹਾੜ ਤੋਂ ਝੀਲ ਵਿੱਚ ਛਾਲ ਮਾਰ ਦਿੱਤੀ। ਆਪ ਜੀ ਨੂੰ ਇਹ ਕਹਾਣੀ।